ਉਹ ਨਹੀਂ ਕਰ ਸਕਦੇ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਭਾਈ ਲਹਿਣਾ ਜੀ ਨੂੰ ਕਹਿੰਦੇ ਨੇ ਵੀ ਤੂੰ ਕਿੱਕਰ ਦੇ ਉੱਪਰੋਂ ਮਠਿਆਈਆਂ ਲਾਹ, ਹਨਾ? ਇਹ ਬੜੀ ਗੱਲ ਮਸ਼ਹੂਰ ਹੈ। ਆਪਾਂ ਕਹਿੰਦੇ ਆ ਵੀ ਕਿੱਕਰ ਨੂੰ ਮਠਿਆਈਆਂ ਕਿੱਥੇ ਲੱਗਦੀਆਂ ਨੇ ਨਾ, ਗੱਲ ਵੀ ਸਹੀ ਹੈ। ਕਿੱਕਰਾਂ ਨੂੰ ਕਦੀ ਮਠਿਆਈਆਂ ਲੱਗਦੀਆਂ ਨੇ? ਨਹੀਂ ਲੱਗਦੀਆਂ। ਜੇ ਪਰ ਗੁਰੂ ਨਾਨਕ ਦੇਵ ਜੀ ਚਾਹਣ ਨਾ, ਜੇ ਕੋਈ ਪੰਛੀ ਉੱਡਦਾ ਹੋਵੇ, ਉਹਨੂੰ ਕਹਿ ਦੇਣ ਉੱਥੇ ਖੜ੍ਹ ਜਾ, ਮੈਂ ਨਾ ਉੱਥੇ ਖੜ੍ਹ ਜਾਏਗਾ। ਜੇ ਗੁਰੂ ਨਾਨਕ ਦੇਵ ਜੀ ਚਾਹਣ ਨਾ, ਉਹ ਤੇ ਗੁੰਗਿਆਂ ਤੋਂ ਵੀ ਅਰਥ ਕਰਵਾ ਲੈਂਦੇ ਨੇ। ਤੇ ਸਾਧ ਸੰਗਤ, ਆਪਾਂ ਕਿੱਦਾਂ ਕਹਿ ਦਿੰਦੇ ਆ ਵੀ ਪਰਮਾਤਮਾ ਇਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਆਪਾਂ ਤੇ 4-5 ਸਾਲ ਪੜ੍ਹ ਕੇ, 4-5 ਸਾਲ ਕਿਤਾਬਾਂ ਪੜ੍ਹ ਕੇ ਤੇ ਗੁਰੂ ਨੂੰ ਹੀ ਨਿੰਦਣ ਲੱਗ ਪੈਂਦੇ ਆ। ਤੇ ਸਾਧ ਸੰਗਤ, ਜਿਹੜਾ ਬੰਦਾ, ਇੱਕ ਗੱਲ ਨੂੰ ਮੇਰੀ ਨੂੰ ਧਿਆਨ ਨਾਲ ਸੁਣਿਓ, ਆਪਾਂ ਰੋਜ਼ਾਨਾ ਵੇਖਦੇ ਨਾ ਫੇਸਬੁੱਕ ਦੇ ਉੱਪਰ ਗਾਹ ਪਿਆ ਹੁੰਦਾ ਹੈ। ਜਿਹੜਾ ਬੰਦਾ ਗੁਰੂ ਦੇ ਕੋਲ ਰਹਿ ਕੇ ਗੁਰੂ ਨੂੰ ਨੀਵਾਂ ਵਿਖਾਈ ਜਾਂਦਾ ਹੈ, ਜਿਹੜਾ ਕਹਿੰਦਾ ਗੁਰੂ ਨਾਨਕ ਦੇਵ ਜੀ ਇਹ ਨਹੀਂ ਕਰ ਸਕਦੇ, ਮਠਿਆਈਆਂ ਡਿੱਗਣ ਭਾਵੇਂ ਨਾ ਡਿੱਗਣ, ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਮੰਨਣਾ। ਭਾਈ ਲਹਿਣਾ ਜੀ ਕਹਿੰਦੇ ਤੁਹਾਡਾ ਹੁਕਮ ਸਤਿਗੁਰੂ ਸਿਰਾਂ ਅੱਖਾਂ ਦੇ ਉੱਪਰ। ਹੁਕਮ ਮੰਨਣਾ ਜ਼ਰੂਰੀ ਹੈ, ਮਠਿਆਈਆਂ ਡਿੱਗਣ ਭਾਵੇਂ ਨਾ ਡਿੱਗਣ। ਲੋਟਾ ਸੁੱਟਿਆ ਮਿੱਟੀ ਦੇ ਵਿੱਚ, ਗਾਰੇ ਦੇ ਵਿੱਚ, ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਨੇ ਭਾਈ ਕੱਢ ਕੇ ਲਿਆਇਓ ਸ਼੍ਰੀ ਚੰਦ ਜੀ। ਨਹੀਂ ਕੱਢਿਆ ਉਹਨਾਂ ਨੇ, ਕਹਿੰਦੇ ਨੇ ਨਵਾਂ ਲੋਟਾ ਲੈਵਾਂਗੇ ਹੋਰ। ਫਿਰ ਲਖਮੀ ਦਾਸ ਜੀ ਨੂੰ ਕਿਹਾ, ਲੋਟਾ ਕੱਢਿਓ ਵਿੱਚੋਂ। ਕਹਿੰਦੇ ਨਹੀਂ ਪਿਤਾ ਜੀ, ਤੁਹਾਨੂੰ ਕੀ ਹੋ ਗਿਆ ਹੈ? ਆਪਾਂ ਵੱਡੇ ਭਰਾ ਦੀ ਗੱਲ ਸਹੀ ਹੈ, ਇਹ ਲੋਟਾ ਅਸੀਂ ਕੱਢਣਾ ਨਹੀਂ, ਸਾਡੇ ਕੱਪੜੇ ਗੰਦੇ ਹੋ ਜਾਣੇ ਨੇ। ਤੇ ਸਾਧ ਸੰਗਤ, ਕੀ ਹੋਇਆ? ਭਾਈ ਲਹਿਣਾ ਜੀ ਨੂੰ ਕਿਹਾ, ਜਿਨ੍ਹਾਂ ਨੂੰ ਆਪਾਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਆ, ਭਾਈ ਲਹਿਣਾ ਜੀ, ਲੋਟਾ ਕੱਢਿਓ ਗਾਰੇ ਦੇ ਵਿੱਚੋਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਹੀ ਏ, ਚਿੱਟੇ ਬਸਤਰ ਪਾਏ ਨੇ, ਸਿੱਧਾ ਗਾਰੇ ਦੇ ਵਿੱਚ ਜਾ ਕੇ ਲੋਟਾ ਕੱਢ ਲਿਆਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜਾ ਬੰਦਾ ਗੁਰੂ ਘਰ ਦੇ ਵਿੱਚ ਰਹਿ ਕੇ 4-5 ਸਾਲ ਕਥਾ ਕਰਕੇ ਮਸ਼ਹੂਰ ਹੋ ਕੇ, ਕੋਈ ਵੀ ਇਨਸਾਨ ਹੋਵੇ ਭਾਵੇਂ, ਜਿਹੜਾ ਗੁਰੂ ਨੂੰ ਨਿੰਦਣ ਲੱਗ ਪੈਂਦਾ ਹੈ, ਕਹਿੰਦਾ ਇਹ ਨਹੀਂ ਆਉਂਦਾ, ਇਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ, ਉਹ ਤੇ ਫਿਟਕਾਰ ਹੀ ਹੋ ਗਏ ਨਾ ਸਾਧ ਸੰਗਤ। ਇੱਕ ਇਨਸਾਨ ਹੋ ਕੇ ਲੋਕੀ ਕਹਿੰਦੇ ਨੇ ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਇੱਕ ਆਮ ਇਨਸਾਨ ਸਨ। ਕਹਿੰਦੇ ਨੇ ਨਾ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇੱਕ ਆਮ ਇਨਸਾਨ ਸਨ। ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ ਨਾ, ਇਹ ਤੇ ਜਿੱਦਾਂ ਕਿਤਾਬਾਂ ਦੇ ਵਿੱਚ ਗਿਆਨ ਨਹੀਂ ਹੁੰਦਾ, ਓਦਾਂ ਗਿਆਨ ਹੈ। ਇਹਨੂੰ ਪੜ੍ਹ ਕੇ ਤੁਸੀਂ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹੋ। ਜੇ ਸਾਧ ਸੰਗਤ ਇੰਨਾ ਗਿਆਨ, ਜਿਹਨੂੰ ਕੋਈ ਲੋਕੀ ਕਹਿੰਦੇ ਨੇ ਕਿਤਾਬਾਂ ਦਾ ਗਿਆਨ ਹੈ, ਸਾਧ ਸੰਗਤ ਜੇ ਗਿਆਨ ਹੁੰਦਾ, ਜੇ ਜਿਹੜੇ ਅੱਜ ਕੱਲ੍ਹ ਲੋਕ ਕਥਾ ਕਰਦੇ ਨੇ, ਕੀਰਤਨ ਕਰਦੇ ਨੇ, ਐਡੀ ਐਡੀ ਦੂਰ ਜਾਂਦੇ ਨੇ, ਜਹਾਜ਼ਾਂ ਤੇ ਗੱਡੀਆਂ ਤੇ ਜਾਂਦੇ ਨੇ, ਹਨਾ? ਤੇ ਫਿਰ ਸਾਧ ਸੰਗਤ ਜਾਂਦੇ ਕਿਉਂ ਨੇ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ 45,000 ਕਿਲੋਮੀਟਰ ਪੈਂਡਾ 45,000 ਕਿਲੋਮੀਟਰ ਪੈਂਡਾ ਤੁਰ ਕੇ ਭਾਈ ਮਰਦਾਨਾ ਜੀ ਦੇ ਨਾਲ ਤੈਅ ਕੀਤਾ ਸੀ ਸਾਧ ਸੰਗਤ। ਉਹ ਬਨਾਰਸ ਤੱਕ ਜਾ ਕੇ, ਇਲਾਹਾਬਾਦ, ਤ੍ਰਿਵੇਣੀ ਸੰਗਮ, ਕੋਈ ਇਲਾਕਾ ਨਹੀਂ ਛੱਡਿਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾ ਗਏ ਹੋਣ। ਇਸੇ ਕਰਕੇ ਸਾਧ ਸੰਗਤ ਕਹਿੰਦਾ ਵਾਂ ਵੀ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਹੋ ਸਕਦੀ ਹੈ, ਮੇਰੀ ਮੱਤ ਉੱਥੇ ਤੱਕ ਨਹੀਂ ਪਹੁੰਚ ਸਕਦੀ ਜਿੱਥੇ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਪਹੁੰਚਦੀ ਹੈ। ਸਤਿਗੁਰੂ ਕੁਛ ਵੀ ਕਰ ਸਕਦੇ ਨੇ, ਕੁਛ ਵੀ। ਇਹ ਗੱਲਾਂ ਸਾਧ ਸੰਗਤ ਇਸੇ ਤਰ੍ਹਾਂ ਸਾਧ ਸੰਗਤ ਕੀ ਹੋਇਆ, ਰਾਜੇ ਨੇ ਚੁੱਕੀ ਨਾ ਜਦੋਂ ਖੜਾਉ, ਨਾਲ ਕਹਿੰਦੇ ਨੇ ਉੱਥੇ ਪਈ ਸੀ ਇੱਕ ਹੋਰ ਖੜਾਮ, ਇਹ ਪਤਾ ਨਹੀਂ ਕਿੱਥੋਂ ਆ ਗਈ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਆਈ ਭਾਈ, ਜਿੱਥੋਂ ਵੀ ਆਈ, ਆਈ ਤੇ ਹੈਗੀ ਨਾ। ਇਹ ਸਾਧ ਸੰਗਤ, ਰਾਜੇ ਡਿਠਾ ਚਰਿੱਤਰ ਇਹੋ, ਇਹ ਖੜਾਵ ਕੈ ਚੋਜ ਵਿਡਾਣੀ। ਜੋ ਰਾਜੇ ਨੇ ਵੇਖਿਆ ਖੜਾਵ ਤੇ ਰਾਣੀ ਪਾ ਕੇ ਆ ਗਈ ਹੈ, ਇਹ ਕੀ ਚੱਕਰ? ਸਾਧ ਸੰਗਤ ਫਿਟਹੁ ਕੁਰਬਾਨੀ। ਕਹਿੰਦਾ ਹੈ, ਪਰਮਾਤਮਾ ਦੇ ਨਾਮ ਦੇ ਵਿੱਚ ਉਹ ਵੀ ਜੁੜ ਗਿਆ, ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਗਿਆ, ਪਰਮਾਤਮਾ ਦੇ ਨਾਮ ਦੇ ਨਾਲ ਲੀਨ ਰਹਿਣ ਲੱਗ ਪਿਆ। ਇਸੇ ਕਰਕੇ ਸਾਧ ਸੰਗਤ ਸਮਾਂ ਹੋਵੇ, ਕਈਆਂ ਕੋਲ ਸਮਾਂ ਨਹੀਂ ਹੁੰਦਾ, ਪਰ ਸਾਧ ਸੰਗਤ ਕਈਆਂ ਕੋਲ ਸਮਾਂ ਨਹੀਂ ਨਾ ਹੁੰਦਾ, ਉਹਨਾਂ ਦੇ ਮਨ ਦੇ ਵਿੱਚ ਪਿਆਰ ਵੀ ਬੜਾ ਹੁੰਦਾ ਪਰਮਾਤਮਾ ਦੇ ਪ੍ਰਤੀ। ਆਪਾਂ ਸਾਰਿਆਂ ਨੂੰ ਪੰਜੇ ਉਂਗਲਾਂ ਦੇ ਬਰਾਬਰ ਨਹੀਂ ਨਾ ਕਰਦੇ ਹੁੰਦੇ। ਕਈ ਲੋਕ ਸਾਧ ਸੰਗਤ ਗੁਰੂ ਘਰ ਦੇ ਆਉਂਦੇ ਵੀ ਨੇ, ਤਾਂ ਵੀ ਸਾਧ ਸੰਗਤ ਉਹਨਾਂ ਦੇ ਅੰਦਰ ਕਈ ਵਾਰ ਪਿਆਰ ਨਹੀਂ ਬਣਦਾ। ਕਈ ਵੇਲੇ ਆਪਾਂ ਨੂੰ ਟਾਈਮ ਨਹੀਂ ਲੱਗਦਾ, ਆਪਣੇ ਮੂੰਹ ਦੇ ਵਿੱਚ ਵੀ ਪਰਮਾਤਮਾ ਦੇ ਨਾਮ ਨੂੰ ਉਚਾਰ ਸਕਦੇ ਹਾਂ, ਪਰ ਕੋਸ਼ਿਸ਼ ਕਰਿਆ ਕਰੀਏ, ਜਿੰਨਾ ਹੋ ਸਕੇ ਮਾੜਾ ਮੋਟਾ ਕਦੀ ਨਾ ਕਦੀ ਸਤਿਗੁਰਾਂ ਦੇ ਅੱਗੇ ਮੱਥਾ ਟੇਕ ਕੇ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ। ਮਿਲਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਕੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਸਾਧ ਸੰਗਤ, ਇਹ ਜਿਹੜੀ ਭੁੱਖ ਹੈ ਨਾ ਇਨਸਾਨ ਦੀ।